ਬਾਰਡਰ ਤੇ ਕਿਸਾਨਾਂ ਨੂੰ ਰੋਕਣ ਵਾਲੇ ਹਰਿਆਣਾ ਪੁਲਿਸ ਆਫੀਸਰ ਨੂੰ ਜੋ ਸਨਮਾਨਿਤ ਕੀਤਾ ਗਿਆ ਅਵਾਰਡ ਦੇ ਕੇ, ਗੈਲੰਟਰੀ ਅਵਾਰਡ ਦੇ ਕੇ ਸਨਮਾਨਿਤ ਕੀਤਾ ਗਿਆ, ਤਾਂ ਆਮ ਆਦਮੀ ਪਾਰਟੀ ਨੇ ਹਰਿਆਣਾ ਸਰਕਾਰ ਦੇ ਇਸ ਫੈਸਲੇ ਤੇ ਕਰੜਾ ਇਤਰਾਜ਼ ਜ਼ਾਹਰ ਕੀਤਾ ਹੈ। ਪੁਲਿਸ ਅਫਸਰਾਂ ਨੂੰ ਸਨਮਾਨ ਦੇਣ ਦੇ ਫੈਸਲੇ ਦਾ ਆਪ ਵਿਧਾਇਕ ਦੇ ਵੱਲੋਂ ਵਿਰੋਧ ਕੀਤਾ ਗਿਆ। ਹਰਿਆਣਾ ਸਰਕਾਰ ਦਾ ਕਿਸਾਨ ਵਿਰੋਧੀ ਚਿਹਰਾ ਬੇਨਕਾਬ ਹੋ ਚੁੱਕਿਆ, ਉਹਨਾਂ ਨੇ ਕਿਹਾ। ਹਰਿਆਣਾ ਦੇ ਤਿੰਨ ਆਈਪੀਐਸ ਆਫੀਸਰ ਦੇ ਸਣੇ ਛੇ ਪੁਲਿਸ ਅਫਸਰਾਂ ਨੂੰ ਅਵਾਰਡ ਦੇਣ ਦੀ ਤਿਆਰੀ ਹੈ।
ਹਰਿਆਣਾ ਬਾਰਡਰ ਤੇ ਕਿਸਾਨਾਂ ਦਾ ਧਰਨਾ ਤੇ ਕਿਸਾਨਾਂ ਦੇ ਧਰਨੇ ਦੌਰਾਨ ਪੁਲਿਸ ਵੱਲੋਂ ਉਹਨਾਂ ਤੇ ਬਰਬਰਤਾ ਦੇ ਨਾਲ ਪ੍ਰਹਾਰ ਕਰਨਾ, ਸਿੱਧੀਆਂ ਗੋਲੀਆਂ ਮਾਰਨੀਆਂ ਤੇ ਇਹਦੇ ਉਸ ਟਾਈਮ ਦੇ ਵਿੱਚ ਸ਼ੁਭਕਰਨ ਨਾਮ ਦਾ ਇੱਕ ਨੌਜਵਾਨ ਜਿਹੜਾ ਸ਼ਹੀਦ ਹੋਇਆ ਔਰ ਉਹਨਾਂ ਦੇ ਸ਼ਹੀਦ ਹੋਣ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਹੀ ਨਹੀਂ, ਪੂਰੇ ਦੇਸ਼ ਦੇ ਵਿੱਚ ਇੱਕ ਸੋਗ ਦੀ ਲਹਿਰ ਫੈਲੀ ਕਿ ਆਪਣੇ ਹੱਕਾਂ ਦੀ ਲੜਾਈ ਲੜਦੇ ਕਿਸਾਨ ਜਿਹੜੇ ਕਿ ਦਿੱਲੀ ਨੂੰ ਜਗਾਉਣ ਜਾ ਰਹੇ ਸੀ, ਉੱਥੇ ਉਹਨਾਂ ਨੂੰ ਅੱਗੇ ਨਹੀਂ ਵਧਣ ਦਿੱਤਾ ਗਿਆ। ਪੁਲਿਸ ਨੇ ਰਸਤੇ 'ਚ ਰੋਕ ਕੇ ਉਹਨਾਂ ਦੇ ਗੋਲੀਆਂ ਮਾਰੀਆਂ। ਔਰ ਅੱਜ ਇੱਕ ਨਵੀਂ ਖਬਰ ਸਾਹਮਣੇ ਆ ਰਹੀ ਹੈ ਕਿ ਤਿੰਨ ਅਫਸਰ ਜਿਹੜੇ ਸੀ ਹਰਿਆਣੇ ਦੇ, ਉਹਨਾਂ ਨੂੰ ਹਰਿਆਣਾ ਸਰਕਾਰ ਸਰਵਉੱਚ ਅਵਾਰਡ ਦੇਣ ਜਾ ਰਹੀ ਹੈ। ਜੋ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਜਿਹੜੇ ਤਿੰਨ ਅਫਸਰ ਨੇ, ਉਹ ਉਹੀ ਅਫਸਰ ਨੇ ਜਿਨ੍ਹਾਂ ਨੇ ਨੌਜਵਾਨਾਂ ਦੇ ਗੋਲੀਆਂ ਮਾਰੀਆਂ, ਕਿਸਾਨਾਂ ਦੇ ਗੋਲੀਆਂ ਮਾਰੀਆਂ ਔਰ ਉਹ ਸ਼ੁਭਕਰਨ ਨੂੰ ਸ਼ਹੀਦ ਕਰਨ ਦਾ ਹਰਿਆਣਾ ਸਰਕਾਰ, ਬੀਜੇਪੀ ਦੀ ਸਰਕਾਰ ਉਹਨਾਂ ਅਫਸਰਾਂ ਨੂੰ ਮੈਡਲ ਦੇਣ ਜਾ ਰਹੀ ਹੈ।
ਤਾਂ ਮਨੋਜ ਸਾਡੇ ਨਾਲ ਜੁੜ ਚੁੱਕੇ ਨੇ। ਮਨੋਜ, ਹਰਿਆਣਾ ਸਰਕਾਰ ਕਿਸਾਨਾਂ ਤੇ ਗੋਲੀ ਚਲਾਉਣ ਵਾਲੇ ਪੁਲਿਸ ਅਫਸਰਾਂ ਨੂੰ ਸਨਮਾਨਿਤ ਕਰਨ ਜਾ ਰਹੀ ਹੈ। ਜ਼ਾਹਿਰ ਜਿਹੀ ਗੱਲ ਹੈ ਕਿ ਫੈਸਲਾ ਬੇਹੱਦ ਨਿੰਦਣਯੋਗ ਹੈ।
ਆ ਬਿਲਕੁਲ ਗਗਨ, ਆਪਾਂ ਗੱਲ ਕਰੀਏ ਕਿ ਜਿਹੜੀ ਇਹ ਆਫੀਸਰ ਨੂੰ ਸਨਮਾਨਿਤ ਕਰਨ ਵਾਲੀ ਗੱਲ ਹੈਗੀ ਹੈ, ਉਸ ਨੂੰ ਲੈ ਕੇ ਜਿਹੜੀ ਪੂਰੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਹੈਗੀਆਂ ਨੇ ਉਹ ਸਵਾਲ ਚੁੱਕ ਰਹੀਆਂ ਹੈਗੀਆਂ ਨੇ ਕਿ ਜਿਹੜੇ ਕਿਸਾਨ ਨੇ, ਚਾਹੇ ਉਹ ਆਪਾਂ ਅਕਾਲੀ ਦਲ ਦੀ ਗੱਲ ਕਰਦੇ ਹਾਂ, ਚਾਹੇ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ, ਉਹਨਾਂ ਨੇ ਸਪਸ਼ਟ ਗੱਲ ਕੀ ਹੈ ਕਿ ਜੋ ਕਿਸਾਨਾਂ 'ਤੇ ਗੋਲੀਆਂ ਚਲਾਉਣ ਵਾਲੇ ਆਫੀਸਰ ਸੀਗੇ ਉਹਨਾਂ ਨੂੰ ਸਨਮਾਨਿਤ ਕਰਨਾ ਇਸ ਗੱਲ ਦੀ ਓਰ ਇਸ਼ਾਰਾ ਕਰਦਾ ਹੈ ਕਿ ਜਿਹੜੀ ਹਰਿਆਣਾ ਦੀ ਸਰਕਾਰ ਹੈ ਕਿ ਬੀਜੇਪੀ ਸਰਕਾਰ, ਉਹ ਪੂਰੀ ਤਰ੍ਹਾਂ ਨਾਲ ਕਿਸਾਨ ਵਿਰੋਧੀ ਹੈ। ਇਹਨਾਂ ਨੂੰ ਸਨਮਾਨਿਤ ਕਰਕੇ ਇੱਕ ਵਾਰ ਫਿਰ ਜਿਹੜੇ ਕਿਸਾਨ ਨੇ ਉਹਨਾਂ ਦੇ ਜ਼ਖਮਾਂ ਦੇ ਉੱਪਰ ਲੂਣ ਛਿੜਕਣ ਦੀ ਜਿਹੜੀ ਹੈਗੀ ਹੈ ਇਹ ਕਿਹੜੀ ਹੈਗੀ ਗੱਲ ਕੀਤੀ ਗਈ ਹੈ ਤੇ ਇਹਨਾਂ ਜਿਹੜੇ ਕਿਸਾਨ ਨੇ ਕਾਫੀ ਜ਼ਿਆਦਾ ਆਹਤ ਨੇ। ਕਿਸਾਨ ਨੇਤਾ ਵੀ ਕਹਿੰਦੇ ਨੇ ਕਿ ਇਸ ਤਰ੍ਹਾਂ ਦੀ ਕਾਰਵਾਈ ਨਹੀਂ ਹੋਣੀ ਚਾਹੀਦੀ, ਕਿਉਂਕਿ ਅਗਰ ਕੋਈ ਜਿਸ ਮਾਮਲੇ ਦੀ ਜਾਂਚ ਚੱਲ ਰਹੀ ਹੈ, ਜਿਸ ਮਾਮਲੇ ਨੂੰ ਲੈ ਕੇ ਪਰੇ ਪੂਰੇ ਪੰਜਾਬ ਦੇ ਵਿੱਚ ਰੋਸ ਹੈ ਕਿ ਇੱਕ ਸਾਡਾ ਨੌਜਵਾਨ ਸ਼ਹੀਦ ਹੋ ਗਿਆ ਸੀਗਾ ਤੇ ਉਸ ਦੇ ਵਿੱਚ ਅਫਸਰ ਨੂੰ ਇਸ ਤਰ੍ਹਾਂ ਸਨਮਾਨਿਤ ਕਰਨਾ ਹੈਗਾ ਔਰ ਸ਼ਰਮੀ ਤੌਰ ਤੇ ਸਨਮਾਨਿਤ ਕਰਨ ਦੀ ਗੱਲ ਕਹਿਣਾ, ਇਹ ਕਾਫੀ ਜ਼ਿਆਦਾ ਜਿਹੜੀ ਦਿਲ ਨੂੰ ਦੁਖਾਉਣ ਵਾਲੀ ਹੈ ਤੇ ਏਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਜਿਹਦੇ ਨਾਲ ਇੱਕ ਪਾੜਾ ਪਵੇ ਤੇ ਜਿਹੜੇ ਦੂਜੀ ਧਿਰ ਹੈਗੀ ਹੈ, ਕਿਸਾਨ ਜਿਹੜੇ ਹੈਗੇ ਨੇ, ਉਹਨਾਂ ਦੇ ਵਿੱਚ ਜਿਹੜਾ ਮਨ ਹੈ ਉਹਨਾਂ ਦੁਖੀ ਹੋਣ। ਉਹਨਾਂ ਨੇ ਕਿਹਾ ਕਿ ਕੋਈ ਮਸਲਾ ਜਿਹੜਾ ਹੁੰਦਾ ਹੈਗਾ ਗੱਲਬਾਤ ਨਾਲ ਹੱਲ ਹੁੰਦਾ ਹੈਗਾ, ਪਰ ਬਾਰ-ਬਾਰ ਕਿਸੇ ਗੱਲ ਨੂੰ ਲੈ ਕੇ ਕੁਰੇਦਣਾ ਤੇ ਬਾਰ-ਬਾਰ ਉਸ ਗੱਲ ਦੇ ਉੱਪਰ ਜਿਹੜੇ ਹੈਗੇ ਆ ਕਿਸਾਨ ਵਿਰੋਧੀ ਗੱਲ ਕਰਨਾ ਤੇ ਇਹ ਜਿਹੜੀਆਂ ਸਾਰੀ ਗੱਲਾਂ ਨੇ ਇਸ ਵੱਲ ਇਸ਼ਾਰਾ ਕਰਦੀਆਂ ਨੇ ਕਿ ਜਿਹੜੀ ਬੀਜੇਪੀ ਹੈਗੀ ਆ ਹਜੇ ਵੀ ਕਿਸਾਨਾਂ ਨੂੰ ਸਵੀਕਾਰ ਨਹੀਂ ਕਰ ਰਹੀ ਹੈਗੀ ਤੇ ਕਿਸਾਨਾਂ ਦੇ ਜਿਹੜੇ ਖਿਲਾਫ ਜੋ ਗੱਲ ਹੁੰਦੀ ਆ ਉਹਨੂੰ ਬੜੀ ਮੁੱਖ ਨਾਲ ਕਰਦੀ ਹੈਗੀ ਆ। ਜੀ।
ਬਿਲਕੁਲ, ਦੇਖੋ ਪ੍ਰਵੀਨ ਅਤਰੀ ਜੀ ਸਾਡੇ ਨਾਲ ਜੁੜੇ ਨੇ ਹਰਿਆਣਾ ਬੀਜੇਪੀ ਤੋਂ। ਪ੍ਰਵੀਨ ਅਤਰੀ ਜੀ, ਆਪਦਾ ਸਵਾਗਤ ਹੈ ਸਾਡੇ ਨਾਲ ਜੁੜਨ ਦੇ ਲਈ। ਅਤਰੀ ਜੀ, ਆਵਾਜ਼ ਆ ਰਹੀ ਹੈ?
हाँ, मुझे आ रही है। आपको मेरी आवाज आ रही है?
बिल्कुल आ रही है आवाज। सर, किसानों पर तशद्दुद करने वालों को सम्मानित करेगी हरियाणा सरकार, विरोध हो रहा है इसका आम आदमी पार्टी की तरफ से और पंजाब के हर सियासतदान की तरफ से।
जी। देखिए, आम आदमी पार्टी जिस तरह से पंजाब में सरकार चला रही है वो हम देख रहे हैं, जिस तरह से कानून व्यवस्था के लचर हालात हैं, जिस तरह से क्राइम लगातार बढ़ता जा रहा है, इसलिए इन लोगों को ये समझ में नहीं आएगा कि जो पुलिस बल होता है ये एक डिसिप्लिन फोर्स होती है। जब आपका अधिकारी आपको कोई काम देता है और आप पूरी शिद्दत से उस काम को करते हैं, अपने फर्ज को पूरी शिद्दत से निभाते हैं, और यही पुलिस फोर्स का डिसिप्लिन है। मुझे लगता है कि डिसिप्लिन, पुलिस फोर्स का काम करने का ढंग, कानून व्यवस्था को बनाने का तरीका, ये सब चीजों से आम आदमी पार्टी कोई वास्ता नहीं है, इसलिए उनको इस तरह की बातों पे तर्क और कुतर्क सूझते हैं।
हम्म क्या आपको नहीं लगता कि किसानों के जख्मों पर एक तरह से नमक छिड़कने वाली ये बात हो जाएगी?
ये तो आपका दृष्टिकोण है, क्योंकि आप मीडिया के लोग एक चीज को जिस अपने दृष्टिकोण से देखने का प्रयास करते हैं, लेकिन हर विषय का दृष्टिकोण अलग होता है।
हम्म
जैसा कि मैंने पहले कहा कि हमें विषय को देखना है अनुशासन से, हमने विषय को देखना है कर्तव्य निष्ठा से, हमने विषय को देखना है दिए काम को संजीदगी से पूरा करते।
हम्म हम्म
आप अपना दृष्टिकोण से किस तरह से किन चीजों को देखते हैं उससे मेरा कोई वास्ता
लेकिन सर, यही दृष्टिकोण जो है वो समझना चाहती है पंजाब की जनता भी, पूरा देश समझना चाहता है सर।
नहीं। नहीं, पंजाब की जनता नहीं समझना चाहती है, जनता तो सम, जनता समझ रही है, मुझे लगता है।
सजय सर, अजय मिश्र टेनी के बेटे अजय मिश्र टेनी के बेटे ने लखीमपुर खेड़ी में किसानों को अपने वाहनों से कुचला, लेकिन लेकिन क्या किया गया?
नहीं नहीं नहीं, देखिए ऐसा है, जनता तो समझ रही है, मुझे लगता है आपको ज्यादा समझने की जरूरत है, जनता बेहतर जानती है, आपको ज्यादा समझने की आवश्यकता है, आप इसको समझने का प्रयास करें।
ना तो टेनी को मंत्रिमंडल से निकाला गया, ना ही उनके बेटे के खिलाफ कार्रवाई की गई।
आप जो एजेंडा, देखिए मेरा, मैं आपको वही कह रहा हूँ, जनता बेहतर समझती है। जनता ने हुए भारतीय जनता पार्टी को तीसरी बार देश के अंदर सरकार बनाने दी है, इसलिए जनता समझती है। आपको समझने की ज्यादा आवश्यकता है, तो कृपया आप इस दृष्टिकोण को समझेंगे तो ठीक रहेगा।
तो आपको लगता है कि हरियाणा पुलिस ने जो जिम्मेदारी से अपना काम निभाया? ਫਿਲਹਾਲ ਫੋਨ ਜੋ ਉਹਨਾਂ ਦੇ ਵੱਲੋਂ ਕੱਟ ਦਿੱਤਾ ਗਿਆ। ਮਨੋਜ ਸਾਡੇ ਨਾਲ ਜੁੜੇ ਹੋਏ ਨੇ। ਮਨੋਜ ਜੀ, ਕਿਵੇਂ ਲੱਗਦਾ ਕਿ ਕਿਸ ਤਰ੍ਹਾਂ ਦਾ ਦ੍ਰਿਸ਼ਟੀਕੋਣ ਉਹ ਸਾਡੇ ਦ੍ਰਿਸ਼ਟੀਕੋਣ ਨੂੰ ਹੀ ਲੈ ਕੇ ਸਵਾਲ ਖੜੇ ਕਰ ਰਹੇ ਨੇ, ਲੇਕਿਨ ਅਜੇ ਮਿਸ਼ਰ ਟੇਨੀ ਵਾਲਾ ਜੋ ਮਾਮਲਾ ਸਾਹਮਣੇ ਸੀ ਲਖੀਮਪੁਰ ਖੇੜੀ ਦੇ ਵਿੱਚ ਕਿਸਾਨਾਂ ਨੂੰ ਆਪਣੇ ਵਾਹਨਾਂ ਦੇ ਨਾਲ ਕੁਚਲ ਦਿੱਤਾ ਸੀ ਉਹਨਾਂ ਦੇ ਬੇਟੇ ਦੇ ਵੱਲੋਂ, ਲੇਕਿਨ ਉਸ ਵੇਲੇ ਵੀ ਕੋਈ ਕਾਰਵਾਈ ਨਹੀਂ ਸੀ ਕੀਤੀ ਗਈ, ਨਾ ਹੀ ਟੇਨੀ ਨੂੰ ਮੰਤਰੀ ਮੰਡਲ ਚੋਂ ਕੱਢਿਆ ਗਿਆ ਸੀ, ਨਾ ਹੀ ਬੇਟੇ ਦੇ ਖਿਲਾਫ ਕੋਈ ਕਾਰਵਾਈ ਕੀਤੀ ਗਈ ਸੀ। ਮਨੋਜ।
ਬਿਲਕੁਲ ਗਗਨ, ਇਹ ਜਿਹੜੀ ਗੱਲ ਹੈਗੀ ਹੈ ਉਸ ਤਰ੍ਹਾਂ ਦੀ ਗੱਲ ਹੈਗੀ ਜਿਸ ਤਰ੍ਹਾਂ ਤੁਸੀਂ ਆਪਾਂ ਲਖੀਮਪੁਰ ਖੀਰੀ ਦੀ ਗੱਲ ਕਰਦੇ ਹਾਂ, ਉੱਥੇ ਵੀ ਜਿਹੜਾ ਉਹ ਬੀਜੇਪੀ ਦਾ ਲੀਡਰ ਨੇ ਕਿ ਸ਼ਰੇਆਮ ਆਪਾਂ ਗੱਲ ਕਹੀਏ ਕਿਸਾਨਾਂ ਨੂੰ ਜਿਹੜਾ ਸੀਗਾ ਆਪਣੀ ਕਾਰ ਦੇ ਗੱਡੀ ਦੇ ਨੀਚੇ, ਜੀਪ ਨੀਚੇ ਦਰੜਿਆ ਸੀਗਾ। ਉਸ ਦੇ ਬਾਵਜੂਦ ਵੀ ਕਿਸਾਨਾਂ ਨੂੰ ਉਹਦੇ ਉੱਪਰ ਕਾਰਵਾਈ ਕਰਨ ਵਾਸਤੇ ਲੰਬਾ ਸੰਘਰਸ਼ ਕਰਨਾ ਪਿਆ, ਤਾਂ ਸਾਰੀਆਂ ਪਾਰਟੀਆਂ ਜਿਹੜੀਆਂ ਵਿਰੋਧ 'ਚ ਆਈਆਂ ਤਾਂ ਜਾ ਕੇ ਕਿਤੇ ਕਾਰਵਾਈ ਹੋਈ, ਤਾਂ ਗ੍ਰਿਫਤਾਰੀ ਹੋਈ ਸੀਗੀ। ਪਰ ਉਸ ਦੇ ਬਾਵਜੂਦ ਵੀ ਮੰਤਰੀ ਨੂੰ ਹਟਾਉਣ ਦੀ, ਜਿਹੜਾ ਗ੍ਰਹਿ ਰਾਜ ਮੰਤਰੀ ਸੀ ਉਸ ਟਾਈਮ ਇਹ ਟੈਨੀ, ਉਹਨਾਂ ਨੂੰ ਹਟਾਉਣ ਦੀ ਵੀ ਗੱਲ ਕੀਤੀ ਗਈ, ਪਰ ਉਹ ਵੀ ਹਟਾਏ ਗਏ ਸੀਗੇ।
ਹੂੰ
ਆਖਰਕਾਰ ਲੋਕਾਂ ਨੇ ਜਿਹੜਾ ਹੈਗਾ ਆਪਣਾ ਫਤਵਾ ਦਿੱਤਾ ਹੈਗਾ। ਤੇ ਇਹ ਜਿਹੜੀ ਗੱਲ ਸਾਫ਼ ਹੈ ਕਿ ਤੁਸੀਂ ਗੱਲ ਮਤਲਬ ਕਿ ਜਦੋਂ ਇਹ ਲੀਡਰ ਵੀ ਜਿਹੜੇ ਨੇ ਬੀਜੇਪੀ ਤੇ ਗੱਲ ਕਰਦੇ ਹਰਿਆਣਾ ਬਾਰੇ, ਤਾਂ ਉਹ ਵੀ ਗੱਲ ਸਾਫ਼ ਨਹੀਂ ਦੱਸ ਸਕੀ ਵੀ ਆਖਿਰ ਕਿਉਂ ਸਨਮਾਨਿਤ ਕੀਤਾ ਜਾ ਰਿਹਾ, ਇਹ ਕਿਹੜਾ ਮੌਕਾ ਸਨਮਾਨਿਤ ਕਰਨ ਦਾ ਜਿਹੜਾ ਕਰ ਰਹੇ ਹੈਗੇ ਉਹ, ਤੇ ਇਹ ਗੱਲ ਸਾਫ਼ ਨਹੀਂ ਹੋ ਸਕੀ। ਪਰ ਗੱਲ ਸਪਸ਼ਟ ਹੈ ਕਿ ਪੰਜਾਬ ਵਿੱਚ ਇਹ ਮੁੱਦਾ ਬਣਿਆ ਹੋਇਆ ਵੀ ਕਿਸਾਨ ਨੇ ਕਿਸਾਨਾਂ ਪਰ ਗੋਲੀ ਚੱਲੀ ਹੈ, ਕਿਸਾਨਾਂ ਦਾ ਨਾਲ ਜਿਹੜਾ ਹੈਗਾ ਪੁਲਿਸ ਆਹਮਣੇ ਸਾਹਮਣੇ ਹੋਈ ਹੈਗੀ ਹੈ ਤੇ ਇੱਕ ਸੁਭਕਰਮਨ ਦੀ ਜਿਹੜੀ ਹੈਗੀ ਹੈ ਉਹ ਮੌਤ ਹੋ ਜਾਂਦੀ ਹੈ, ਉਹਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ। ਤੇ ਇਹ ਸਾਰੀ ਗੱਲਾਂ ਨੇ ਇਸ ਔਰ ਇਸ਼ਾਰਾ ਕਰਦੀਆਂ ਨੇ ਕਿ ਵਾਕਈ ਹੀ ਕਿਸਾਨਾਂ ਦੇ ਖਿਲਾਫ ਕੰਮ ਦੇ ਸਾਹਮਣੇ ਡਟਣ ਵਾਲੇ ਪੁਲਿਸ ਅਫਸਰਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਤਾਂ ਕਿ ਅੱਗੇ ਤੋਂ ਵੀ ਇੱਦਾਂ ਦੀ ਹੋ ਜਾਏ।
ਹੂੰ ਹੂੰ ਲੇਕਿਨ ਫਿਲਹਾਲ ਜੋ ਹੈ ਫਿਲਹਾਲ ਜੋ ਹੈ ਹਰਿਆਣਾ ਸਰਕਾਰ ਜੋ ਹੈ, ਹਰਿਆਣਾ ਪੁਲਿਸ ਦੀ ਇੱਕ ਵੀ ਗਲਤੀ ਮੰਨਣ ਦੇ ਲਈ ਤਿਆਰ ਨਹੀਂ ਨੇ। ਜੇ ਲੇਕਿਨ ਅਗਰ ਕਿਸਾਨਾਂ ਦੇ ਨਜ਼ਰੀਏ ਤੋਂ ਦੇਖਿਆ ਜਾਏ ਤਾਂ ਕਿਸਾਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ ਹੈ। ਕਈ ਨੌਜਵਾਨ ਕਿਸਾਨ ਜਿਨ੍ਹਾਂ ਦੀਆਂ ਅੱਖਾਂ ਤੱਕ ਚਲੀਆਂ ਜਾ ਚੁੱਕੀਆਂ ਨੇ, ਕਈ ਨੌਜਵਾਨ ਜੋ ਅਪਾਹਿਜ ਹੋ ਗਏ ਨੇ ਔਰ ਕਈ ਜੋ ਹਾਲੇ ਵੀ ਕੈਦ ਦੇ ਵਿੱਚ ਨੇ। ਤਾਂ ਮਤਲਬ ਉਹਨਾਂ ਹੋਰ ਕਿਸੇ ਸਵਾਲ ਦਾ ਜਵਾਬ ਦੇਣ ਦੇ ਲਈ ਕਦੇ ਤਿਆਰ ਨਹੀਂ ਹੋਈ ਹੈ ਹਰਿਆਣਾ ਸਰਕਾਰ।
ਬਿਲਕੁਲ, ਦੇਖੋ ਉਹ ਆਪਣੀ ਜਿਹੜੀ ਕਾਰਵਾਈ ਹੈ ਉਹਨੂੰ ਉਹ ਦਰੁਸਤ ਦੱਸਦੇ ਆਏ ਆ ਸ਼ੁਰੂ ਤੋਂ ਹੀ। ਜੇ ਦਰੁਸਤ ਨਾ ਦੱਸਦੇ ਹੁੰਦੇ, ਜੇ ਉਹ ਲੱਗਦਾ ਹੁੰਦਾ ਵੀ ਠੀਕ ਨਹੀਂ ਹੈਗੀ ਗੱਲ, ਤਾਂ ਹੁਣ ਨੂੰ ਕਦੇ ਜਿਹੜੇ ਬਾਰਡਰ ਖੁੱਲ੍ਹ ਜਾਣੇ ਚਾਹੀਦੇ ਸੀਗੇ, ਖੁੱਲ੍ਹ ਜਾਣੇ ਚਾਹੀਦੇ ਤੇ ਬੰਦ ਹੀ ਨਹੀਂ ਹੋਣੇ ਸੀਗੇ। ਉਹਨਾਂ ਦਾ ਇਹੀ ਗੱਲ ਕਹਿਣਾ ਸੀਗਾ ਵੀ ਜਿਹੜੇ ਕਿਸਾਨ ਸੀਗੇ ਜਦੋਂ ਜਾਣਗੇ ਤਾਂ ਕੋਈ ਨਾ ਕੋਈ ਨੁਕਸਾਨ ਕਰਨਗੇ, ਹਰਿਆਣਾ ਦੇ ਵਿੱਚ ਕੋਈ ਨਾ ਕੋਈ ਜਿਹੜੀ ਅਰਾਜਕਤਾ ਫੈਲੇਗੀ, ਕੋਈ ਨਾ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਬਣੇਗੀ, ਇਸ ਕਰਕੇ ਸਾਨੂੰ ਜਾਣ ਨਹੀਂ ਦਿੱਤਾ ਹੈਗਾ।
ਹੂੰ
ਤੇ ਇਹ ਵੀ ਗੱਲ ਹੈ ਜਿਹੜੀ ਐਫ ਐਸ ਐਲ ਦੀ ਜਿਹੜੀ ਰਿਪੋਰਟ ਆਈ ਹੈ ਉਹ ਵੀ ਜਿਹੜੀ ਹੈਗੀ ਹੈ ਸਰਕਾਰ ਦੇ ਪੱਖ 'ਚ ਚਲੀ ਗਈ ਹੈ, ਕਿਉਂਕਿ ਜਿਹੜੇ ਕਹਿੰਦੇ ਨੇ ਗੋਲੀ ਜਿਹੜੀ ਹੈਗੀ ਹੈ ਉਹ ਚੱਲੀ ਹੈ, ਜਿਹੜੇ ਸੁਬਟੋਂ ਲੱਗੀ ਹੈਗੀ ਹੈ, ਉਹ ਸ਼ਾਰਟ ਗਨ ਸੀ, ਬਾਰਾਂ ਬੋਰ ਦੀ ਜਿਹੜੀ ਗੋਲੀ ਸੀਗੀ ਉਹ ਲੱਗੀ ਹੈਗੀ ਹੈ। ਤੇ ਉਹ ਜਿਹੜੀ ਬਾਰਾਂ ਬੋਰ ਦਾ ਪੁਲਿਸ ਕੋਲ ਨਹੀਂ ਹੁੰਦੀ, ਕਿੱਥੋਂ ਗੋਲੀ ਆਈ, ਕਿੱਧਰੋਂ ਆਈ, ਇਹ ਹੁਣ ਜਾਂਚ ਦਾ ਵਿਸ਼ਾ ਹੈ ਤੇ ਹਾਈ ਕੋਰਟ ਦੇ ਵੀ ਕਿਹਾ ਵੀ ਜਾਂਚ ਹੋਣੀ ਚਾਹੀਦੀ ਹੈ। ਇਹਨਾਂ ਗੱਲਾਂ ਨੂੰ ਲੈ ਕੇ ਵੀ ਜਿਹੜੀ ਸਰਕਾਰ ਹੈਗੀ ਆ ਉਹ ਇਸ ਗੱਲ ਦੇ ਉੱਪਰ ਆਉਂਦੀ ਹੈ ਕਿ ਸਾਡਾ ਕਸੂਰ ਨਹੀਂ ਕੋਈ ਵੀ ਹੈਗਾ ਇਹਦੇ ਵਿੱਚ, ਸਾਨੂੰ ਬਿਨਾਂ ਵਾਸਤੇ ਬਦਨਾਮ ਕੀਤਾ ਜਾ ਰਿਹਾ।
ਹੂੰ
ਇਸ ਕਰਕੇ ਜਿਹੜੇ ਪੁਲਿਸ ਅਫਸਰ ਨੇ ਜਿਨ੍ਹਾਂ ਨੇ ਅੱਛਾ ਕੰਮ ਕੀਤਾ ਉੱਥੇ, ਹੁਣ ਕਹਿੰਦੇ ਵੀ ਜਿਨ੍ਹਾਂ ਨੇ ਪੂਰੀ ਉਹਨੂੰ ਜਿਹੜੀ ਹੈਗੀ ਹੈ ਬਾਰਡਰ ਨੂੰ ਸੀਲ ਕੀਤਾ ਸੀਗਾ, ਉਹ ਜਿਹੜੇ ਅਫਸਰ ਸੀਗੇ ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ। ਤੇ ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਜਿਹੜੀ ਚਰਚਾ ਔਰ ਕਿਸਾਨ ਜਿਹੜੇ ਨੇ ਜਾਂ ਕਿਸਾਨ ਹਿਤੈਸ਼ੀ ਲੋਕ ਨੇ, ਕਿਸਾਨ ਹਿਤੈਸ਼ੀ ਪਾਰਟੀਆਂ ਨੇ, ਉਹ ਜਿਹੜੇ ਨੇ ਕਾਫੀ ਜ਼ਿਆਦਾ ਆਹਤ ਦਿਖਾਈ ਦੇ ਰਹੀਆਂ।
ਹਾਂ ਬਿਲਕੁਲ, ਇੱਕ ਜੋ ਹੈ ਫਿਲਹਾਲ ਜੋ ਜੋ ਇੱਕ ਵੱਡਾ ਸਵਾਲ ਖੜਾ ਹੋ ਜਾਂਦਾ ਹੈ ਕਿ ਕੀ ਸਾਡੇ ਦੇਸ਼ ਦਾ ਕਿਸਾਨ ਗੋਲੀ ਖਾਣ ਦੇ ਲਈ ਹੈ, ਡੰਡੇ ਖਾਣ ਦੇ ਲਈ ਹੈ, ਔਰ ਉਹਨਾਂ ਤੇ ਡੰਡੇ ਵਰਾਉਣ ਵਾਲੇ ਔਰ ਤਸ਼ੱਦਦ ਕਰਨ ਵਾਲੇ ਕੀ ਸਨਮਾਨਯੋਗ ਹੋ ਜਾਣਗੇ? ਵੱਡਾ ਸਵਾਲ ਬਣਿਆ ਹੋਇਆ। ਸਰ ਜੀ, ਗੱਲ ਹੈ ਕਿ ਸਿਆਸਤ ਹੋਰ ਵੀ ਜ਼ਿਆਦਾ ਇਸ ਤੇ ਮੰਗੇਗੀ। ਬਹੁਤ ਬਹੁਤ ਸ਼ੁਕਰੀਆ ਮਨੋਜ ਇਸ ਤਮਾਮ ਜਾਣਕਾਰੀ ਦੇ ਲਈ।